ਯਹ ਮਥੁਰਾ। ਜਗ ਤਾਰਨ ਕੋ ਅਵਤਾਰ ਬਣਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਪਰਮ ਸਨਮਾਨਯੋਗ, ਅਤੀ ਸਤਿਕਾਰਯੋਗ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਵਾਲੀਏ ਕੁਲ ਆਲਮ, ਸਰਵਰੇ ਕਾਇਨਾਤ, ਦਸਾਂ ਹੀ ਪਾਤਸ਼ਾਹੀਆਂ ਦੀ ਰੂਹਾਨੀ ਜੋਤ, ਦੀਨ ਦੁਨੀਆ ਦੇ ਸਰਬ ਸਾਂਝੇ ਰਹਿਬਰ, ਭਗਤ ਵਛਲ ਕਿਰਪਾ ਨਿਧਾਨ ਜਗਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿੰਨਾਂ ਦੀ ਪਾਵਨ ਗੋਦ ਦਾ ਨਿੱਘ ਮਾਣ ਰਹੇ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਸਾਹਿਬਾਂ ਦੀ ਬਖਸ਼ਿਸ਼ ਫਤਿਹ ਪ੍ਰਵਾਨੋ। ਦੇਹੋ ਅਸੀਸ। ਪਿਆਰ ਤੇ ਸਤਿਕਾਰ ਨਾਲ ਸਾਰੀ ਸੰਗਤ ਬੋਲਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਹੀ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਹਿਥ, ਸ਼ਾਂਤੀ ਦੇ ਪੁੰਜ, ਸਹਿਣਸ਼ੀਲਤਾ ਦੀ ਮੂਰਤ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ, ਤਿੰਨਾਂ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਮੇਰੇ ਤੋਂ ਪਹਿਲਾਂ ਆਪ ਜੀ ਨੇ ਪੰਚਮ ਪਾਤਸ਼ਾਹ ਮਹਾਰਾਜ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਬਾਣੀ ਸੁਖਮਨੀ ਸਾਹਿਬ ਦਾ ਪਾਠ ਸਮੂਹ ਬੀਬੀਆਂ ਦੇ ਜਥੇ ਪਾਸੋਂ ਸਰਵਣ ਕੀਤਾ ਹੈ। ਆਓ, ਸੰਸਾਰ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ, ਤੇ ਜੋ ਇਹ ਕਮਾਲ ਦਾ ਭੱਟ ਸਾਹਿਬਾਨਾਂ ਨੇ ਸਵਈਆ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਤਿੰਨਾਂ ਦੀ ਉਸਤਤੀ ਦੇ ਵਿੱਚ ਲਿਖਿਆ ਹੈ ਕਿ ਤੈ ਜਨਮਤ ਗੁਰਮਤਿ ਬ੍ਰਹਮ ਪਛਾਣਿਓ, ਕਿ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਜਨਮ ਸਮੇਂ ਤੋਂ ਹੀ ਆਪ ਜੀ ਦੀ ਸਾਂਝ ਹੈ ਜੋ ਉਹ ਪਰਮਾਤਮਾ ਵਾਹਿਗੁਰੂ ਦੇ ਨਾਲ ਬਣ ਗਈ ਸੀ। ਮੈਂ ਪਹਿਲਾਂ ਵੀ ਕਹਿਣਾ ਹੁੰਨਾ ਵੀ ਸੰਸਾਰ ਦੇ ਵਿੱਚ ਪੰਜ ਕੁ ਤਰ੍ਹਾਂ ਦੇ ਮਨੁੱਖ ਹੁੰਦੇ ਨੇ ਧਰਮ ਦੀ ਦੁਨੀਆ ਦੇ ਵਿੱਚ। ਪਹਿਲੇ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ, ਉਹ ਅਗੰਮੀ ਪੁਰਖ, ਕਿ ਜਦੋਂ ਸੰਸਾਰ ਦੇ ਵਿੱਚ ਪਾਤਸ਼ਾਹ ਮਹਾਰਾਜ ਆਏ ਨੇ ਤੇ ਭੱਟ ਸਾਹਿਬਾਨ ਕਹਿੰਦੇ ਵੀ ਪਰਮਾਤਮਾ ਦੇ ਨਾਲ ਜਿਹੜਾ ਪਿਆਰ ਹੈ ਉਹ ਬਚਪਨ ਸਮੇਂ ਤੋਂ ਹੀ ਬਣ ਗਿਆ, ਕਿਉਂਕਿ ਉਹਦੀ ਜੋਤ ਨੇ। ਦੂਜੇ ਸੰਸਾਰ ਦੇ ਵਿੱਚ ਉਹ ਮਨੁੱਖ ਹੁੰਦੇ ਨੇ ਧਰਮ ਦੀ ਦੁਨੀਆ ਦੇ ਉੱਤੇ ਚੱਲਣ ਵਾਲੇ, ਜਿਹੜੇ ਆਪਣੀ ਭਗਤੀ ਦੇ ਨਾਲ, ਆਪਣੀ ਘਾਲ ਕਮਾਈ ਦੇ ਨਾਲ ਪਰਮਾਤਮਾ ਤੱਕ ਪਹੁੰਚਦੇ ਨੇ ਤੇ ਜਿਨ੍ਹਾਂ ਦੇ ਵਿੱਚ ਭਗਤ ਸਾਹਿਬਾਨ ਆਉਂਦੇ ਨੇ। ਤੀਜੀ ਤਰ੍ਹਾਂ ਦੇ ਮਨੁੱਖ ਉਹ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਸਾਡੇ ਵਰਗੇ ਹੁੰਦੇ ਨੇ ਕਿ ਜਿੰਨਾ ਕੁ ਅਸੀਂ ਕੋਈ ਧਰਮ ਦਾ ਕੰਮ ਕਰਦੇ ਹਾਂ, ਕੋਈ ਪਾਠ ਕਰਦੇ ਹਾਂ, ਸੇਵਾ ਕਰਦੇ ਹਾਂ, ਤਾਂ ਓਨੇ ਕੁ ਜਾ ਕੇ ਬਾਹਰ ਆਏ ਉਹ ਮੰਦ ਕਰਮ ਕਰ ਲੈਂਦੇ ਹਾਂ, ਓਨੇ ਕੁ ਪਾਪ ਕਰ ਲੈਂਦੇ ਹਾਂ। ਤੇ ਇਸ ਕਰਕੇ ਜਿਹੜੀ ਜੀਵਨ ਦੀ ਚਰਖੀ ਹੈ ਉਹ ਉੱਥੇ ਕੁ ਘੁੰਮਦੀ ਰਹਿੰਦੀ ਹੈ। ਇੱਕ ਸੰਸਾਰ ਦੇ ਵਿੱਚ ਉਹ ਲੋਕ ਹੁੰਦੇ ਨੇ ਜਿਹੜੇ ਧਰਮ ਦਾ ਰਸਤਾ ਪੁੱਛਦੇ ਤੇ ਹੈ ਨੇ, ਪਰ ਉਸ ਰਾਹ ਦੇ ਉੱਤੇ ਕਦੇ ਤੁਰਦੇ ਨਹੀਂ। ਤੇ ਪੰਜਵੇਂ ਉਹ ਹੁੰਦੇ ਨੇ ਵੀ ਜਿਨ੍ਹਾਂ ਦਾ ਮੰਜ਼ਿਲ ਨਾ ਤੇ ਸੱਚ ਹੁੰਦੀ ਹੈ, ਨਾ ਧਰਮ ਹੁੰਦਾ ਹੈ, ਤੇ ਨਾ ਉਹਨਾਂ ਨੂੰ ਅਧਿਆਤਮਿਕਤਾ ਦੇ ਨਾਲ, ਸੱਚ ਦੇ ਨਾਲ ਕੋਈ ਮਤਲਬ ਹੁੰਦਾ ਹੈ। ਪਰ ਕਈ ਵਾਰ ਜ਼ਿੰਦਗੀ ਦੇ ਵਿੱਚ ਕੋਈ ਐਸੀ ਚੋਟ ਵੱਜਦੀ ਹੈ ਵੀ ਜਿਹੜਾ ਬੰਦਾ ਕਦੇ ਵੀ ਗੁਰੂ ਦੇ ਚਰਨਾਂ ਦੇ ਵਿੱਚ ਨਾ ਆਇਆ ਹੋਵੇ ਨਾ, ਜਿਹੜਾ ਬੰਦਾ ਰੱਬ ਨੂੰ ਨਾ ਮੰਨਣ ਵਾਲਾ ਹੋਵੇ, ਉਹਦਾ ਜੀਵਨ ਕਈ ਵਾਰ ਐਸਾ ਬਣਦਾ ਹੈ ਕੋਈ ਜੀਵਨ ਦੇ ਵਿੱਚ ਚੋਟ ਲੱਗ ਜਾਵੇ ਤੇ ਬੰਦਾ ਗੁਰੂ ਦੇ ਰਸਤੇ ਦੇ ਉੱਤੇ ਤੁਰ ਪੈਂਦਾ ਹੈ। ਪਰ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਸੱਚਮੁੱਚ ਹੀ ਉਸ ਸ਼੍ਰੇਣੀ ਦੇ ਵਿੱਚ ਆਉਂਦੇ ਨੇ ਜਿਹੜੀ ਸਭ ਤੋਂ ਉੱਤਮ ਹੈ, ਕਿ ਜਦੋਂ ਪਾਰ ਬ੍ਰਹਮ ਪਰਮੇਸ਼ਰ ਦਾ ਗੁਰ ਪਰਮੇਸ਼ਰ ਰੂਪ ਹੋ ਕੇ ਇਸ ਸੰਸਾਰ ਦੇ ਵਿੱਚ ਪ੍ਰਗਟਦੇ ਨੇ। ਇਸ ਕਰਕੇ ਭੱਟ ਸਾਹਿਬਾਨਾਂ ਨੇ ਇਹ ਬਚਨ ਉਚਾਰੇ ਕਿ ਜਗ ਤਾਰਨ ਕੋ ਅਵਤਾਰ ਬਣਾਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੂਨ ਗਰਭ ਨਾ ਆਇਓ। ਕਿ ਉਹ ਤੇ ਮੁੜ ਕੇ ਦੁੱਖਾਂ ਦੇ ਵਿੱਚ ਪਏ ਹੀ ਨਹੀਂ। ਜਿਨ੍ਹਾਂ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਸਿਮਰਿਆ, ਉਹਨਾਂ ਦਾ ਤੇ ਸੰਸਾਰ ਦੇ ਵਿੱਚ ਜੰਮਣਾ ਮਰਨਾ ਖਤਮ ਹੋ ਗਿਆ, ਜਿਹੜੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਚਰਨੀ ਲੱਗੇ। ਅੱਜ ਅਸੀਂ ਐਸੇ ਗੁਰੂ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ ਕਿ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਜੀ ਦੇ ਤਿੰਨ ਸੁਪੁੱਤਰਾਂ ਦੇ ਵਿੱਚੋਂ ਸਭ ਤੋਂ ਛੋਟੇ ਨੇ, ਜਿਨ੍ਹਾਂ ਦਾ ਪ੍ਰਕਾਸ਼ 1563 ਈਸਵੀ ਨੂੰ ਗੋਇੰਦਵਾਲ ਦੀ ਧਰਤੀ ਆਪਣੇ ਨਾਨਕੇ ਘਰ ਦੇ ਵਿਖੇ ਹੁੰਦਾ ਹੈ, ਕਿਉਂਕਿ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੀ ਸੁਪੁੱਤਰੀ ਬੀਬੀ ਭਾਨੀ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਵਿਆਹੇ ਹੋਏ ਨੇ ਤੇ ਘਰ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਪਹਿਲਾ ਪੁੱਤਰ ਹੈ, ਉਹਦਾ ਜਨਮ 1557 ਈਸਵੀ ਦੇ ਵਿੱਚ ਹੁੰਦਾ ਹੈ, ਜਿਹਦਾ ਨਾਮ ਪ੍ਰਿਥੀ ਚੰਦ ਹੈ। ਤੇ ਬਾਬਾ ਮਹਾਂਦੇਵ, ਉਹਨਾਂ ਦਾ ਜਨਮ 1560 ਈਸਵੀ ਦੇ ਵਿੱਚ ਹੁੰਦਾ ਹੈ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਹੈ, ਉਹ 1563 ਈਸਵੀ ਦੇ ਵਿੱਚ ਹੋਇਆ। ਮੈਂ ਸਵੇਰੇ ਵੀ ਬੇਨਤੀ ਕੀਤੀ ਸੀ ਕਿ ਬਚਪਨ ਦੀਆਂ ਉਹ ਘੜੀਆਂ ਨੇ ਜਦੋਂ ਮਹਾਰਾਜ ਗੋਡਿਆਂ ਦੇ ਭਾਰ ਰਿੜ੍ਹਦੇ ਨੇ ਤੇ ਰਿੜ੍ਹਦੇ ਰਿੜ੍ਹਦੇ ਜਦੋਂ ਲੰਗਰ ਹਾਲ ਦੇ ਵਿੱਚ ਪਹੁੰਚਦੇ ਨੇ ਤੇ ਗੁਰੂ ਅਮਰਦਾਸ ਮਹਾਰਾਜ ਜੀ ਜਿਹੜੇ ਉਹਨਾਂ ਦੇ ਨਾਨਾ ਜੀ ਲੱਗਦੇ ਨੇ, ਤੇ ਜਾ ਕੇ ਜਦੋਂ ਉਹਨਾਂ ਦੀ ਥਾਲੀ ਦੇ ਕੋਲ ਖੜ੍ਹ ਜਾਂਦੇ ਨੇ ਨਾ, ਤੇ ਉਹ ਇੱਕ ਗਰਾਹੀ, ਇੱਕ ਬੁਰਕੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਮੁਖ ਦੇ ਵਿੱਚ ਪਾ ਜਾਂਦੇ ਨੇ। ਤੇ ਜਦੋਂ ਸੇਵਾਦਾਰ ਚੁੱਕ ਕੇ ਪਾਸੇ ਲੈ ਕੇ ਜਾਂਦਾ ਹੈ, ਫੇਰ ਰੁੜ੍ਹਦੇ ਰੁੜ੍ਹਦੇ ਆਉਂਦੇ ਨੇ। ਤੇ ਪ੍ਰਿੰਸੀਪਲ ਸਤਵੀਰ ਸਿੰਘ ਨੇ ਲਿਖਿਆ ਕਿ ਉਸ ਸਮੇਂ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਉਸ ਥਾਲ ਨੂੰ ਹੱਥ ਪਾ ਲਿਆ, ਕਿਉਂਕਿ ਹੁਣ ਬੱਚਾ ਹੈ, ਬੱਚਾ ਜਦੋਂ ਆਉਂਦਾ ਹੈ ਉਹ ਹੋਰ ਪਿਆਰਾ ਹੁੰਦਾ ਹੈ। ਜਦੋਂ ਸਾਡੇ ਕੋਲ ਆਵੇ ਅਸੀਂ ਉਹਨੂੰ ਲਾਡ ਕਰਦੇ ਹਾਂ, ਪਿਆਰ ਦਿੰਦੇ ਹਾਂ, ਦੁਲਾਰਦੇ ਹਾਂ। ਤੇ ਜਦੋਂ ਫਿਰ ਗੁਰੂ ਸਾਹਿਬ ਆਏ ਨੇ ਨਾ, ਤੇ ਥਾਲ ਨੂੰ ਹੱਥ ਪਾ ਲਿਆ ਤੇ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਠਹਿਰ ਓਏ ਥਾਲ ਦਿਆ ਮਾਲਕਾ, ਹਾਲੇ ਸਮਾਂ ਨਹੀਂ ਆ, ਇੱਕ ਦਿਨ ਇਹ ਗੁਰਿਆਈ ਦਾ ਥਾਲ ਤੇਰੇ ਕੋਲੇ ਵੀ ਆਵੇਗਾ, ਪਰ ਉਸ ਤੋਂ ਪਹਿਲਾਂ ਇਹ ਗੁਰਿਆਈ ਤੇਰੇ ਪਿਤਾ ਗੁਰੂ ਰਾਮਦਾਸ ਮਹਾਰਾਜ ਕੋਲੇ ਜਾਵੇਗੀ। ਇਹ ਸੱਚ ਹੋਇਆ। ਤੇ ਇੰਨੇ ਬਚਪਨ ਦੇ ਵਿੱਚ ਹੀ ਆਗਿਆਕਾਰੀ ਕਿ ਆਪਾਂ ਸੁਣਦੇ ਹਾਂ ਨਾ, ਜਦੋਂ ਭਾਈ ਸਿਹਾਰੀ ਮੱਲ ਆਏ ਨੇ ਲਾਹੌਰ ਤੋਂ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਜੀ ਦੇ ਤਾਇਆ ਜੀ ਦੇ ਸੁਪੁੱਤਰ ਨੇ, ਤੇ ਆ ਕੇ ਬੇਨਤੀ ਕਰਦੇ ਨੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ, ਕਹਿਣ ਲੱਗੇ, ਪਾਤਸ਼ਾਹ, ਘਰ ਦੇ ਵਿੱਚ ਬੇਟੇ ਦਾ ਵਿਆਹ ਹੈ ਤੇ ਤੁਸੀਂ ਸਾਡੇ ਨਾਲ ਚੱਲੋ, ਇਸ ਵਿਆਹ ਦੇ ਵਿੱਚ ਸ਼ਾਮਲ ਹੋਵੋ, ਇਸ ਕਾਰਜ ਦੇ ਵਿੱਚ ਜਾ ਕੇ ਆਪਣੀਆਂ ਅਸੀਸਾਂ ਦੇਵੋ। ਤੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਕਹਿੰਦੇ, ਸਿਹਾਰੀ ਮੱਲ, ਆਵਾਂਗੇ ਜ਼ਰੂਰ, ਜੇ ਅਸੀਂ ਨਾ ਆਏ ਤੇ ਹੋ ਸਕਦਾ ਹੈ ਸਾਡੇ ਪਰਿਵਾਰ ਦੇ ਵਿੱਚੋਂ ਸਾਡਾ ਬੇਟਾ ਆਵੇ। ਜਦੋਂ ਪ੍ਰਿਥੀ ਚੰਦ ਨੂੰ ਬੁਲਾਇਆ ਗਿਆ ਤੇ ਪ੍ਰਿਥੀ ਚੰਦ ਤੇ ਪਹਿਲਾਂ ਹੀ ਮਨ ਦੇ ਵਿੱਚ ਚਾਲਾਂ ਚੱਲਦਾ, ਕਹਿਣ ਲੱਗਾ, ਜੇ ਮੈਂ ਚਲਾ ਗਿਆ ਤੇ ਦਰਬਾਰ ਸਾਹਿਬ ਦਾ ਪ੍ਰਬੰਧ ਕਿਹਨੇ ਸੰਭਾਲਣਾ ਹੈ, ਸੰਗਤਾਂ ਨੂੰ ਪ੍ਰਸ਼ਾਦਾ ਕਿਹਨੇ ਛਕਾਉਣਾ ਹੈ, ਸਰਾਵਾਂ ਕਿਹਨੇ ਦੇਣੀਆਂ ਨੇ, ਇਸ ਕਰਕੇ ਮਹਾਰਾਜ ਮੈਂ ਨਹੀਂ ਜਾ ਸਕਦਾ। ਤੇ ਜਦੋਂ ਮਹਾਦੇਵ ਨੂੰ ਬੁਲਾਇਆ ਗਿਆ, ਕਹਿਣ ਲੱਗੇ, ਮਹਾਦੇਵ ਜੀ, ਤੁਸੀਂ ਉੱਥੇ ਪਹੁੰਚੋ। ਹੁਣ ਜਿਹੜਾ ਭਾਈ ਮਹਾਦੇਵ ਨੇ ਨਾ, ਬਾਬਾ ਮਹਾਦੇਵ ਜੀ ਨੇ, ਉਹਨਾਂ ਦਾ ਸੁਭਾਅ ਇਤਿਹਾਸਕਾਰ ਲਿਖਦੇ ਨੇ ਵੀ ਬੜਾ ਬੈਰਾਗੀ ਬਿਰਤੀ ਦਾ ਸੀ, ਬੜਾ ਤਿਆਗੀ। ਉਹਨਾਂ ਨੇ ਅਕਸਰ ਜੀਵਨ ਦੇ ਵਿੱਚ ਇਹ ਗੱਲਾਂ ਕਰਨੀਆਂ ਕਿ ਕੌਣ ਕਿਸੇ ਦਾ ਇੱਥੇ ਮਾਂ ਹੈ, ਕੌਣ ਪਿਓ ਹੈ, ਕੌਣ ਭਰਾ ਹੈ, ਕੌਣ ਭੈਣ ਹੈ। ਉਹਨਾਂ ਦਾ ਸੁਭਾਅ ਬੈਰਾਗੀ ਬਿਰਤੀ ਦਾ ਸੀ। ਤੇ ਜਦੋਂ ਤੀਸਰੇ ਪੁੱਤਰ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਬੁਲਾਇਆ ਨਾ, ਤੇ ਸਾਹਿਬ ਨੇ ਕਿਹਾ ਵੀ ਸਾਡਾ ਹੁਕਮ ਹੈ, ਤੁਸੀਂ ਲਾਹੌਰ ਜਾਣਾ ਹੈ ਤੇ ਲਾਹੌਰ ਜਾ ਕੇ ਸਿਹਾਰੀ ਮੱਲ ਦੇ ਬੇਟੇ ਦੀ ਸ਼ਾਦੀ ਦੇ ਵਿੱਚ ਤੁਸੀਂ ਹਾਜ਼ਰੀ ਭਰਨੀ ਹੈ। ਤੇ ਗੁਰੂ ਭਾਈ ਸੰਤੋਖ ਸਿੰਘ ਜੀ ਨੇ ਬਚਨ ਲਿਖੇ ਨੇ ਵੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਸ ਸਮੇਂ ਇਹ ਕਿਹਾ ਸੀ, ਕਹਿਣ ਲੱਗੇ ਤੇ ਬੜਾ ਸੁਗਮ ਕਾਜ ਹੈ, ਬੜਾ ਚੰਗਾ ਕਾਜ ਹੈ ਕਿ ਗੁਰੂ ਪਿਤਾ ਜੀ, ਜੇ ਤੁਸੀਂ ਮੈਨੂੰ ਕਿਸੇ ਔਖੀ ਜਗ੍ਹਾ ਦੇ ਉੱਤੇ ਵੀ ਭੇਜ ਦੇਵੋ ਨਾ, ਤੇ ਮੈਂ ਉੱਥੇ ਹੀ ਹੱਸ ਹੱਸ ਕੇ ਜਾਣਾ ਸੀ। ਅਸਲ ਦੇ ਵਿੱਚ ਇਹ ਜੀਵਨ ਦੀ ਇੱਕ ਪ੍ਰੀਖਿਆ ਸੀ ਵੀ ਅੱਜ ਜਿਹੜਾ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਲਾਹੌਰ ਜਾ ਰਹੇ ਨੇ, ਸਮਾਂ ਆਵੇਗਾ ਉਸੇ ਲਾਹੌਰ ਦੀ ਧਰਤੀ ਦੇ ਉੱਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਕਿਸੇ ਸਮੇਂ ਆਪਣੀ ਸ਼ਹੀਦੀ ਵੀ ਦੇਣੀ ਪਵੇਗੀ। ਤੇ ਫਿਰ ਪਾਤਸ਼ਾਹ ਮਹਾਰਾਜ ਨਾਲ ਹੁਕਮ ਕਰਦੇ ਨੇ ਵੀ ਤੁਸੀਂ ਜਾਣਾ ਵੀ ਹੈ, ਪਰ ਦੂਜੀ ਗੱਲ ਇਹ ਹੈ ਵੀ ਜਿੰਨਾ ਚਿਰ ਅਸੀਂ ਹੁਕਮ ਨਹੀਂ ਕਰਦੇ ਨਾ, ਸਾਡਾ ਸੁਨੇਹਾ ਨਹੀਂ ਆਉਂਦਾ, ਤੁਸੀਂ ਵਾਪਸ ਨਹੀਂ ਮੁੜਨਾ। ਉੱਥੇ ਰਹਿਣਾ ਹੈ, ਵਿਆਹ ਦੇ ਵਿੱਚ ਵੀ ਸ਼ਾਮਲ ਹੋਣਾ ਹੈ ਤੇ ਉੱਥੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਵੀ ਕਰਨਾ ਹੈ। ਤੇ ਹੁਣ ਮਹਾਰਾਜ ਜੀ ਦੇ ਕਹਿਣ ਦੇ ਉੱਤੇ ਗੁਰੂ ਅਰਜਨ ਦੇਵ ਪਾਤਸ਼ਾਹ ਚਲੇ ਜਾਂਦੇ ਨੇ। ਵਿਆਹ ਲੰਘਿਆ, ਲੰਮਾ ਸਮਾਂ ਬੀਤਿਆ। ਹੁਣ ਜਿਹੜਾ ਸਿੱਖ ਹੈ ਨਾ, ਜਿੰਨਾ ਚਿਰ ਉਹਦੇ ਹਿਰਦੇ ਦੇ ਵਿੱਚ ਗੁਰੂ ਲਈ ਤੜਪਣਾ ਨਹੀਂ ਹੋਵੇਗੀ, ਜਿਹਦੇ ਹਿਰਦੇ ਦੇ ਵਿੱਚ ਬਿਰਹਾ ਨਹੀਂ, ਉਹ ਕਦੇ ਗੁਰੂ ਨੂੰ ਪਿਆਰ ਨਹੀਂ ਕਰ ਸਕਦਾ। ਹੁਣ ਐਸੀ ਬਿਹਵਲਤਾ ਬਣਦੀ ਹੈ ਵੀ ਗੁਰੂ ਪਿਤਾ ਦੇ ਦਰਸ਼ਨ ਕਰਾਂ, ਤੇ ਚਿੱਠੀਆਂ ਲਿਖਦੇ ਨੇ ਉਸ ਸਮੇਂ ਉੱਥੋਂ ਲਾਹੌਰ ਦੀ ਧਰਤੀ ਤੋਂ ਕਿ ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਬਿਲਪ ਕਰੈ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨਾ ਉਤਰੈ ਸ਼ਾਂਤ ਨਾ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਹੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ, ਮੇਰਾ ਮਨ ਨਾ ਤੇਰੇ ਦਰਸ਼ਨਾਂ ਨੂੰ ਏਦਾਂ ਲੋਚ ਰਿਹਾ ਹੈ ਕਿ ਜਿਵੇਂ ਇੱਕ ਪਪੀਹੇ ਨੂੰ ਸਵੰਤੀ ਬੂੰਦ ਦੀ ਪਿਆਸ ਹੁੰਦੀ ਹੈ, ਮੈਨੂੰ ਤੇਰੇ ਬਿਨਾਂ ਚੈਨ ਨਹੀਂ ਪੈਂਦਾ। ਹੁਣ ਚਿੱਠੀਆਂ ਭੇਜਦੇ ਨੇ ਲਿਖ ਕੇ, ਪਰ ਹਰ ਵਾਰੀ ਚਿੱਠੀ ਹੈ ਜਿਹੜੀ ਉਹ ਕਿਹਦੇ ਕੋਲ ਪਹੁੰਚਦੀ ਹੈ? ਪ੍ਰਿਥੀ ਚੰਦ ਦੇ ਕੋਲ। ਪ੍ਰਿਥੀ ਚੰਦ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਬਿਹਵਲਤਾ ਹੋਰ ਵੱਧਦੀ ਹੈ, ਲਿਖਦੇ ਨੇ, ਤੇਰਾ ਮੁਖ ਸੁਹਾਵਾ ਜੀਓ, ਸਹਿਜ ਧੁਨ ਬਾਣੀ, ਚਿਰ ਹੋਆ ਦੇਖੈ ਸਾਰੰਗ ਪਾਣੀ, ਧੰਨ ਸੋ ਦੇਸ। ਮਹਾਰਾਜ, ਉਹ ਧਰਤੀ ਧੰਨ ਹੈ ਗੁਰੂ ਪਿਤਾ, ਜਿਸ ਧਰਤੀ ਦੇ ਉੱਤੇ ਤੁਸੀਂ ਬੈਠੇ ਹੋ। ਧੰਨ ਸੋ ਦੇਸ ਜਹਾਂ ਤੂੰ ਵਸਿਆ, ਮੇਰੇ ਸੱਜਣ ਮੀਤ ਮੁਰਾਰੇ ਜੀਓ। ਚਿੱਠੀਆਂ ਲਿਖਦੇ ਨੇ ਪਰ ਨਹੀਂ ਪਹੁੰਚਦੀਆਂ। ਫਿਰ ਇੰਨੀ ਬਿਹਬਲਤਾ ਬਣੀ, ਲਿਖਦੇ ਨੇ, ਇੱਕ ਘੜੀ ਨਾ ਮਿਲਤੇ ਤਾਂ ਕਲ ਯੁਗ ਹੋਤਾ, ਹੁਣ ਕਦ ਮਿਲੀਐ ਪ੍ਰੈ ਤੁਧ ਭਗਵੰਤਾ, ਮੋਹਿ ਰੈਣ ਨਾ ਵਿਹਾਵੈ, ਨੀਂਦ ਨਾ ਆਵੈ ਬਿਨ ਦੇਖੇ ਗੁਰ ਦਰਬਾਰੇ ਜੀਓ। ਤੇ ਅਖੀਰ ਨੂੰ ਇੱਕ ਚਿੱਠੀ ਹੈ ਜਿਹੜੀ ਉਹ ਪਹੁੰਚਦੀ ਪਹੁੰਚਦੀ ਗੁਰੂ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦੇ ਕੋਲ ਪਹੁੰਚਦੀ ਹੈ। ਜਦੋਂ ਪਹੁੰਚੀ ਨਾ, ਪਤਾ ਲੱਗਦਾ ਵੀ ਜਿਹੜੀਆਂ ਪਹਿਲੀਆਂ ਚਿੱਠੀਆਂ ਨੇ ਉਹ ਪਹੁੰਚੀਆਂ ਨਹੀਂ। ਤੇ ਫਿਰ ਗੁਰੂ ਰਾਮਦਾਸ ਮਹਾਰਾਜ ਬਾਬਾ ਬੁੱਢਾ ਜੀ ਨੂੰ ਹੁਕਮ ਕਰਦੇ ਨੇ ਹੋਰ ਸਿੱਖਾਂ ਨੂੰ ਵੀ ਜਾਓ ਲਾਹੌਰ ਦੀ ਧਰਤੀ ਤੋਂ ਜਾ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਲੈ ਕੇ ਆਓ। ਫਿਰ ਜਦੋਂ ਲੈ ਕੇ ਆਂਦਾ, ਬਚਨ ਉਚਾਰਦੇ ਨੇ, ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ, ਸੇਵ ਕਰੀ ਪਲ ਚਸਾਂ ਨਾ ਵਿਛੜਾਂ, ਜਨ ਨਾਨਕ ਦਾਸ ਤੁਮਾਰੇ ਜੀਓ। ਹੇ ਗੁਰੂ ਰਾਮਦਾਸ ਪਿਤਾ ਜੀ, ਆਪਣੇ ਚਰਨਾਂ ਤੋਂ ਨਾ ਵਿਛੋੜੋ। ਐਸੇ ਆਗਿਆਕਾਰੀ ਪੁੱਤਰ ਸਨ। ਤੇ ਦੂਜੇ ਪਾਸੇ ਪ੍ਰਿਥੀ ਚੰਦ ਹੈ ਜਿਹੜਾ, ਉਹਦੇ ਬਾਰੇ ਮਹਾਰਾਜ ਜੀ ਨੇ ਬਚਨ ਉਚਾਰੇ ਨੇ। ਗੁਰਬਾਣੀ ਦੇ ਵਿੱਚ ਬਚਨ ਦਰਜ ਨੇ ਕਿ ਕਾਹੇ ਪੂਤ ਝਗਰਤ ਹਉ ਸੰਗ ਬਾਪ, ਜਿਨ ਕੇ ਜਨੇ ਵਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਹੁਣ ਇਹ ਸੰਸਾਰ ਦਾ ਦਸਤੂਰ ਹੈ ਵੀ ਮਾਂ ਪਿਓ ਦੀਆਂ ਅੱਖਾਂ ਦੇ ਵਿੱਚ ਹੰਝੂ ਦੋ ਵਾਰੀ ਆਉਂਦੇ ਨੇ। ਇੱਕ ਉਦੋਂ ਜਦੋਂ ਉਹ ਆਪਣੀ ਘਰ ਦੇ ਵਿੱਚੋਂ ਬੇਟੀ ਦੀ ਡੋਲੀ ਤੋਰਦੇ ਨੇ, ਤੇ ਦੂਜਾ ਉਦੋਂ ਜਦੋਂ ਬੇਟਾ ਹੈ ਜਿਹੜਾ ਉਹ ਮੁੱਖ ਮੋੜ ਲਵੇ। ਤੇ ਸੱਚ ਕਰਕੇ ਜਾਣਿਓ, ਮਾਂ ਦੋ ਵਾਰੀ ਅੱਖਾਂ ਗਿੱਲੀਆਂ ਕਰਦੀ ਹੈ। ਇੱਕ ਵਾਰੀ ਉਹਦਾ ਸਰੀਰ ਉਦੋਂ ਗਿੱਲਾ ਹੁੰਦਾ ਹੈ ਜਦੋਂ ਛੋਟਾ ਬੱਚਾ ਨਾਲ ਪਿਆ ਹੈ ਨਾ, ਤੇ ਫਿਰ ਗਿੱਲਾ ਕਰ ਦਿੰਦਾ ਹੈ। ਤੇ ਇੱਕ ਜਦ ਵੱਡਾ ਹੋਇਆ ਤੇ ਮਾਂ ਤੋਂ ਮੁੱਖ ਮੋੜਿਆ, ਅੱਜ ਉਹਦੀਆਂ ਅੱਖਾਂ ਦੇ ਵਿੱਚ ਫਿਰ ਅੱਥਰੂ ਆਉਂਦੇ ਨੇ। ਇਸੇ ਤਰ੍ਹਾਂ ਹੁਣ ਮਹਾਰਾਜ ਜੀ ਨੇ ਬਚਨ ਉਚਾਰੇ, ਪ੍ਰਿਥੀ ਚੰਦ ਬੜਾ ਲੜਦਾ ਹੈ, ਬੜਾ ਕਲਪਦਾ ਹੈ। ਪਰ ਦੇਖੋ, ਸਾਡੇ ਜੀਵਨ ਦੇ ਵਿੱਚ ਨਾ ਬੜੇ ਛੋਟੇ-ਛੋਟੇ ਦੁੱਖ ਆਉਂਦੇ ਰਹਿੰਦੇ ਨੇ ਕਿ ਜਿੰਨੇ ਦੁੱਖ ਗੁਰੂ ਸਾਹਿਬਾਨ ਮਹਾਰਾਜ ਜੀ ਦੇ ਜੀਵਨ ਦੇ ਵਿੱਚ ਆਏ, ਜੇਕਰ ਅਸੀਂ ਉਹਨਾਂ ਨੂੰ ਆਧਾਰ ਬਣਾਈਏ ਨਾ, ਹੁਣ ਸਾਡੀ ਨਿੱਕਾ ਜਿਹਾ ਦੁੱਖ ਆਵੇ, ਪਹਿਲੀ ਗੱਲ ਤੇ ਅਸੀਂ ਗੁਰੂ ਦਾ ਦਰ ਛੱਡ ਦਿੰਨੇ ਆ, ਗੁਰੂ ਦੇ ਦਰ ਤੋਂ ਸੀਸ ਚੱਕ ਕੇ ਇਹ ਨਹੀਂ ਪਤਾ ਕਿਸੇ ਜੋਤਸ਼ੀ ਦੇ, ਕਿਸੇ ਪੰਡਤ ਦੇ, ਕਿਸੇ ਪਖੰਡੀ ਦੇ, ਕਿਸੇ ਬਾਬੇ ਪੀਰ ਦੇ ਜਾ ਕੇ ਅਸੀਂ ਚਰਨਾਂ ਦੇ ਵਿੱਚ ਆਪਣਾ ਸੀਸ ਰੱਖ ਦਈਏ। ਪਰ ਉਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ, ਦੇਖੋ, ਸਾਰਾ ਸੰਸਾਰ ਮਹਾਰਾਜ ਜੀ ਨੂੰ ਤਪਾਉਣ ਦੇ ਉੱਤੇ ਲੱਗਿਆ ਹੋਇਆ ਹੈ ਕਿ ਜੇਠ ਦਾ ਮਹੀਨਾ ਵੀ ਗਰਮ ਹੈ, ਸੂਰਜ ਵੀ ਤਪ ਰਿਹਾ ਹੈ, ਰੇਤ ਵੀ ਤਪ ਰਹੀ ਹੈ, ਤੱਤੀ ਤਵੀ ਵੀ ਤਪ ਰਹੀ ਹੈ, ਤੱਤਾ ਪਾਣੀ ਵੀ ਉਬਲ ਰਿਹਾ ਹੈ, ਜਹਾਂਗੀਰ ਵੀ ਤਪ ਰਿਹਾ ਹੈ, ਚੰਦੂ ਵੀ ਤਪ ਰਿਹਾ ਹੈ, ਪ੍ਰਿਥੀਆ ਵੀ ਤਪ ਰਿਹਾ ਹੈ, ਪਰ ਉਸ ਗੁਰੂ ਮਹਾਰਾਜ ਜੀ ਨੂੰ ਕੋਈ ਤਪਾ ਨਹੀਂ ਸਕਿਆ। ਇਹ ਉਹਨਾਂ ਦਾ ਜੀਵਨ ਹੈ ਜਿੱਥੋਂ ਸਾਨੂੰ ਸੇਧ ਮਿਲਦੀ ਹੈ ਵੀ ਸਾਡੇ ਜੀਵਨ ਦੇ ਵਿੱਚ ਜਿੰਨੇ ਮਰਜ਼ੀ ਦੁੱਖ ਆਉਣ, ਜਿੰਨੀ ਮਰਜ਼ੀ ਮੁਸੀਬਤ ਆਏ, ਪਰ ਉਦੋਂ ਸਾਨੂੰ ਗੁਰੂ ਦੀ ਸੁਖਮਨੀ ਸਾਹਿਬ ਬਾਣੀ ਚੇਤੇ ਆ ਜਾਣੀ ਚਾਹੀਦੀ ਹੈ। ਇਸ ਕਰਕੇ ਸਮਾਂ ਵਿਚਰਿਆ। ਹੁਣ ਜਦੋਂ ਪਾਤਸ਼ਾਹ ਮਹਾਰਾਜ ਜੀ ਦੀ ਸ਼ਹੀਦੀ ਦੇ ਬਾਰੇ ਅਸੀਂ ਗੱਲ ਕਰਦੇ ਹਾਂ ਨਾ, ਤੇ ਸਵੇਰੇ ਵੀ ਆਪਾਂ ਵਿਸਥਾਰ ਦੇ ਨਾਲ ਗੱਲ ਕੀਤੀ ਵੀ ਬਹੁਤ ਸਾਰੇ ਕਾਰਨ ਨੇ ਜਿਨ੍ਹਾਂ ਕਰਕੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਸ਼ਹੀਦੀ ਹੁੰਦੀ ਹੈ। ਤੇ ਜਿੱਥੇ ਚੰਦੂ ਜ਼ਿੰਮੇਵਾਰ ਹੈ ਨਾ, ਆਪਾਂ ਪੜ੍ਹਦੇ ਹਾਂ ਵੀ ਚੰਦੂ ਨੇ ਇਹ ਗੱਲ ਆਖੀ, ਕਹਿਣ ਲੱਗਾ ਵੀ ਤੁਸੀਂ ਜਿਹੜੀ ਚੁਬਾਰੇ ਦੀ ਇੱਟ ਹੈ ਉਹ ਮੋਰੀ ਨੂੰ ਲਾ ਆਓ। ਤੇ ਸਿੱਖਾਂ ਨੇ ਇੱਕ ਚਿੱਠੀ ਲਿਖੀ ਵੀ ਚੰਦੂ ਨੇ ਇਹ ਬਚਨ ਬੋਲੇ ਨੇ ਮਹਾਰਾਜ, ਤੇ ਪਾਤਸ਼ਾਹ ਨੇ ਸਿੱਖਾਂ ਦਾ ਹੁਕਮ ਮੰਨਿਆ, ਕਹਿੰਦੇ ਅਸੀਂ ਉਸ ਘਰ ਦੇ ਵਿੱਚ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ ਵਿਆਹ ਨਹੀਂ ਕਰਾਂਗੇ। ਉਥੋਂ ਪ੍ਰਿਥੀਆ ਵੀ ਵਾਰ-ਵਾਰ ਕਲਪਦਾ ਹੈ ਵੀ ਗੁਰਗੱਦੀ ਦਾ ਹੱਕਦਾਰ ਮੈਂ ਬਣਾਂ, ਘਰ ਦੇ ਵਿੱਚ ਇੰਨਾ ਕਲੇਸ਼ ਪਾ ਕੇ ਰੱਖਦਾ ਹੈ। ਪਰ ਗੁਰੂ ਮਹਾਰਾਜ ਸੱਚਮੁੱਚ ਹੀ ਸ਼ਾਂਤੀ ਦੇ ਪੁੰਜ ਨੇ, ਸਹਿਣਸ਼ੀਲਤਾ ਦੀ ਮੂਰਤ ਨੇ ਵੀ ਕਦੇ ਵੀ ਕਿਸੇ ਦੇ ਨਾਲ ਸਾਰੇ ਜੀਵਨ ਦੇ ਵਿੱਚ ਉਹਨਾਂ ਨੇ ਤਲਖੀ ਨਹੀਂ ਕੀਤੀ, ਕਦੇ ਗੁੱਸੇ ਦੇ ਵਿੱਚ ਨਹੀਂ ਆਏ। ਇਸੇ ਤਰ੍ਹਾਂ ਜਿੱਥੇ ਹੋਰ ਕਿੱਸਾਕਾਰ ਆਏ, ਹੁਣ ਸਭ ਤੋਂ ਵੱਡਾ ਇੱਕ ਕਾਰਨ ਹੈ ਨਾ, ਜਿੱਥੇ ਬਾਕੀ ਕਾਰਨ ਇਹ ਵੀ ਹੈ ਵੀ ਅੱਜ ਜਿਸ ਗੁਰੂ ਨੂੰ ਅਸੀਂ ਮੱਥਾ ਟੇਕਦੇ ਹਾਂ ਨਾ ਆ ਕੇ, ਇਹ ਬਹੁਤ ਵੱਡਾ ਕਾਰਨ ਬਣਿਆ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਦਾ, ਵੀ ਜਦੋਂ ਪਾਤਸ਼ਾਹ ਮਹਾਰਾਜ ਜੀ ਨੇ ਬੀੜ ਦੀ ਸੰਪਾਦਨਾ ਕੀਤੀ ਨਾ, ਹੋਇਆ ਕੀ ਵੀ ਜਹਾਂਗੀਰ ਤੋਂ ਪਹਿਲਾਂ ਅਕਬਰ ਜਦੋਂ ਗੱਦੀ ਤੇ ਬੈਠਾ ਹੈ ਤੇ ਬੜੇ ਉਹਨਾਂ ਦੇ ਕੰਨ ਭਰੇ ਗਏ ਵੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇੱਕ ਐਸਾ ਗ੍ਰੰਥ ਤਿਆਰ ਕੀਤਾ ਹੈ ਜਿਹਦੇ ਵਿੱਚ ਹਿੰਦੂ ਦੇਵੀ ਦੇਵਤਿਆਂ ਬਾਰੇ, ਜਿਹਦੇ ਵਿੱਚ ਮੁਸਲਮਾਨਾਂ ਬਾਰੇ ਬੜਾ ਮਾੜਾ ਲਿਖਿਆ ਹੈ। ਤੇ ਇੱਥੋਂ ਤੱਕ ਵੀ ਕਿਸ ਨੇ ਜਾ ਕੇ ਸਮੇਂ ਦੇ ਬਾਦਸ਼ਾਹ ਦੇ ਕੰਨ ਨਹੀਂ ਭਰੇ। ਤੇ ਜਦੋਂ ਮਹਾਰਾਜ ਜੀ ਦੇ ਵਾਰ-ਵਾਰ ਇਹ ਕਹਿਣ ਦੇ ਉੱਤੇ ਤੇ ਅਕਬਰ ਹੈ ਉਹ ਬੁਲਾਉਂਦਾ ਹੈ ਵੀ ਅਸੀਂ ਸੱਚਮੁੱਚ ਹੀ ਐਸੇ ਗ੍ਰੰਥ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ। ਤੇ ਇਤਿਹਾਸਕਾਰ ਲਿਖਦੇ ਨੇ ਵੀ ਜਦੋਂ ਮਹਾਰਾਜ ਜੀ ਦੀ ਪੋਥੀ ਲੈ ਕੇ ਗਏ ਨਾ, ਤੇ ਉੱਥੇ ਜਿੱਥੇ ਹੋਰ ਹੁਕਮਨਾਮੇ ਆਏ ਫਾਰਸੀ ਦੇ ਵਿੱਚ, ਜਦੋਂ ਇੱਕ ਹੁਕਮਨਾਮਾ ਆਇਆ ਵੀ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ, ਇਹ ਸ਼ਬਦ ਸੁਣੇ ਨਾ ਤੇ ਸੱਚਮੁੱਚ ਹੀ ਅਕਬਰ ਹੈ ਜਿਹੜਾ ਉਹ ਹੈਰਾਨ ਰਹਿ ਗਿਆ ਵੀ ਇਹ ਹੋ ਨਹੀਂ ਸਕਦਾ ਸੰਸਾਰ ਦਾ ਕੋਈ ਐਸਾ ਗ੍ਰੰਥ ਹੋਵੇ। ਤੇ ਜਿਹੜਾ ਮੇਨ ਕਾਰਨ ਹੈ ਉਹ ਸੀ ਜਹਾਂਗੀਰ ਦੀ ਕੱਟੜਤਾ, ਕਿਉਂਕਿ ਜਹਾਂਗੀਰ ਇੱਕ ਤੇ ਕੰਨਾਂ ਦਾ ਬੜਾ ਕੱਚਾ ਬਾਦਸ਼ਾਹ ਸੀ, ਦੂਜਾ ਉਹ ਕਹਿੰਦਾ ਸੀ ਵੀ ਮੈਂ ਸੰਸਾਰ ਦੇ ਉੱਤੇ ਇਸਲਾਮ ਤੋਂ ਬਿਨਾਂ ਕਿਸੇ ਹੋਰ ਧਰਮ ਨੂੰ ਦੇਖ ਨਹੀਂ ਸਕਦਾ, ਕਿਉਂਕਿ ਉਹਦੇ ਵੱਡੇ ਤਿੰਨ ਕਾਰਨ ਸਨ। ਉਹ ਦੇਖਦਾ ਸੀ ਵੀ ਇੱਕ ਤੇ ਸਿੱਖਾਂ ਦੀ ਗਿਣਤੀ ਦੇ ਵਿੱਚ ਬੜਾ ਵਾਧਾ ਹੋ ਰਿਹਾ ਸੀ, ਇਸ ਕਰਕੇ ਉਹ ਤੁਜ਼ਕੇ ਜਹਾਂਗੀਰੀ ਦੇ ਵਿੱਚ ਲਿਖਦਾ ਵੀ ਇਹ ਜਿਹੜੀ ਬਿਆਸਾ ਦਰਿਆ ਦੇ ਕਿਨਾਰੇ ਨਾ ਇਹ ਜਿਹੜੀ ਝੂਠ ਦੀ ਦੁਕਾਨ ਚੱਲਦੀ ਹੈ, ਮੇਰਾ ਮਨ ਕਰਦਾ ਵੀ ਮੈਂ ਇਹਨੂੰ ਬੰਦ ਕਰ ਦੇਵਾਂ, ਤੇ ਬਹੁਤ ਪੀੜ੍ਹੀਆਂ ਤੋਂ ਇਹ ਸਰਗਰਮ ਹੈ। ਦੂਜੀ ਗੱਲ ਉਹ ਕਹਿੰਦਾ ਹੈ ਵੀ ਬਹੁਤ ਸਾਰੇ ਭੋਲੇ ਭਾਲੇ ਹਿੰਦੂ ਤੇ ਮੁਸਲਮਾਨ ਉਸ ਗੁਰੂ ਅਰਜਨ ਦੇਵ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਨੇ। ਤੇ ਜਿਹੜਾ ਅਸੀਂ ਅੱਜ ਸ਼ੇਖ ਅਹਿਮਦ ਸਰਹਿੰਦੀ ਕਹਿੰਦੇ ਆ ਨਾ, ਜਿਹੜੇ ਸਖੀ ਸਰਵਰੀ, ਇਹਨਾਂ ਦਾ ਵੀ ਇੰਨਾ ਵੱਡਾ ਹੱਥ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਦੇ ਵਿੱਚ ਕਿ ਜਦੋਂ ਪਾਤਸ਼ਾਹ ਮਹਾਰਾਜ ਜੀ ਦੀ ਸ਼ਹੀਦੀ ਹੋਈ ਹੈ ਨਾ, ਸ਼ੇਖ ਅਹਿਮਦ ਸਰਹਿੰਦੀ ਇੱਕ ਚਿੱਠੀ ਲਿਖਦਾ ਹੈ। ਉਹ ਚਿੱਠੀ ਦੇ ਵਿੱਚ ਉਹਦੇ ਬਚਨ ਨੇ, ਕਹਿੰਦਾ ਵੀ ਜਿਹੜਾ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਹੈ ਨਾ, ਕਹਿੰਦਾ ਹੁਣ ਉਹਨਾਂ ਦੀ ਸ਼ਹਾਦਤ ਹੋ ਗਈ ਹੈ ਤੇ ਜਹਾਂਗੀਰ ਨੇ ਇੱਕ ਕਾਫਰ ਦਾ ਸਿਰ ਕੁਚਲ ਕੇ ਰੱਖ ਦਿੱਤਾ ਹੈ। ਉਹ ਇਹ ਸ਼ਬਦ ਲਿਖਦਾ ਹੈ। ਅੱਜ ਸਿੱਖ ਥਾਂ ਥਾਂ ਤੇ ਪੀਰਾਂ ਨੂੰ ਮੰਨਣ ਦੇ ਲਈ ਜਾਂਦਾ ਹੈ, ਪਰ ਇਹਨਾਂ ਦਾ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਸ਼ਹੀਦੀ ਦੇ ਵਿੱਚ ਬੜਾ ਵੱਡਾ ਯੋਗਦਾਨ ਹੈ। ਅੱਜ ਇਹਨੂੰ ਅਸੀਂ ਹਾਸਾ ਮਜ਼ਾਕ ਬਣਾ ਕੇ ਕਹਿੰਦੇ ਹਾਂ ਨਾ ਬੀਰਬਲ, ਇਹ ਅਸਲ ਦੇ ਵਿੱਚ ਇਹਦਾ ਨਾਮ ਮਹੇਸ਼ ਦਾਸ ਸੀ। ਤੇ ਜਦੋਂ ਜੋਧਾ ਬਾਈ ਦਾ ਵਿਆਹ ਹੋਇਆ ਇਹ ਦਾਜ ਦੇ ਵਿੱਚ ਆਇਆ ਸੀ। ਤੁਸੀਂ ਇਹ ਦੇਖੋ ਕਿ ਕੋਈ ਮਸਕਰੀਆਂ ਕਰਨ ਵਾਲਾ ਅਕਬਰ ਦਾ ਮੰਤਰੀ ਨਹੀਂ ਹੋ ਸਕਦਾ, ਉਹ ਇੱਕ ਬੜਾ ਵੱਡਾ ਸਿਆਣਾ ਤੇ ਚਾਤੁਰ ਦਿਮਾਗ ਵਿਅਕਤੀ ਸੀ, ਜਿਹਦਾ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਸ਼ਹੀਦੀ ਦੇ ਵਿੱਚ ਬੜਾ ਵੱਡਾ ਹੱਥ ਰਿਹਾ, ਕਿਉਂਕਿ ਉਹਨੇ ਦਰਬਾਰ ਸਾਹਿਬ ਦੇ ਵਿੱਚ ਆਉਣ ਵਾਲਾ ਜਿੰਨੀਆਂ ਵੀ ਰਸਦਾਂ ਨੇ ਪ੍ਰਿਥੀ ਚੰਦ ਦੇ ਕਹਿਣ ਦੇ ਉੱਤੇ ਬੰਦ ਕਰਵਾ ਦਿੱਤੀਆਂ ਸਨ। ਤੇ ਉਹ ਸਮਾਂ ਆਇਆ, ਅਖੀਰੀ ਸਮਾਂ, ਵੀ ਜਦੋਂ ਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਇਸ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਮੁਰਤਜ਼ਾ ਖਾਂ, ਕਿਉਂਕਿ ਜਹਾਂਗੀਰ ਨੇ ਲਿਖਿਆ ਹੈ ਆਪਣੀ ਤੁਜ਼ਕ-ਏ-ਜਹਾਂਗੀਰੀ ਦੇ ਵਿੱਚ, ਕਹਿਣ ਲੱਗਾ ਕਿ ਮੇਰਾ ਹੁਕਮ ਹੈ ਵੀ ਇਸ ਗੁਰੂ ਅਰਜਨ ਨੂੰ ਇਸ ਤਰ੍ਹਾਂ ਕਰੋ, ਗ੍ਰਿਫਤਾਰ ਕਰਕੇ ਇਹਨਾਂ ਦਾ ਮਾਲ ਅਸਬਾਬ ਲੁੱਟ ਕੇ ਸਾਰਾ ਜ਼ਬਤ ਕਰਕੇ ਸਰਕਾਰੀ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਵਾਓ ਤੇ ਇਹਨਾਂ ਨੂੰ, ਉਹ ਕਹਿੰਦਾ ਵੀ ਜਾਸਾ ਸਿਆਸਤ ਅਧੀਨ ਇਹਨਾਂ ਨੂੰ ਜਿਹੜੀ ਹੈ ਉਹ ਸਜ਼ਾ ਦਿੱਤੀ ਜਾਵੇ। ਤੇ ਜਾਸਾ ਦਾ ਕਾਨੂੰਨ ਕੀ ਸੀ ਜਿਹੜਾ ਚੰਗੇਜ਼ ਖਾਨ ਨੇ ਸ਼ੁਰੂ ਕੀਤਾ ਕਿ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ਼ਹੀਦ ਕਰਨਾ ਹੈ ਨਾ, ਤੇ ਉਹਨਾਂ ਦੀ ਸਰੀਰ ਦੇ ਉੱਤੋਂ ਜਿਹੜਾ ਖੂਨ ਹੈ, ਖੂਨ ਦੀਆਂ ਬੂੰਦਾਂ ਧਰਤੀ ਦੇ ਉੱਤੇ ਨਹੀਂ ਡਿੱਗਣੀਆਂ ਚਾਹੀਦੀਆਂ, ਤਾਂ ਕਿ ਉਹਨਾਂ ਦੀ ਬੂੰਦਾਂ ਡਿੱਗਣ ਦੇ ਨਾਲ ਖੂਨ ਦੀਆਂ ਧਰਤੀ ਦੇ ਉੱਤੇ ਹੋਰ ਕਾਫਰ ਨਾ ਪੈਦਾ ਹੋ ਸਕਣ। ਇਸ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਮੁਰਤਜ਼ਾ ਖਾਂ ਪਾਤਸ਼ਾਹ ਜੀ ਨੂੰ ਇੱਥੋਂ ਲੈ ਕੇ ਗਿਆ, ਗ੍ਰਿਫਤਾਰ ਕਰਕੇ ਚੰਦੂ ਦੀ ਹਵੇਲੀ ਦੇ ਵਿੱਚ ਮਹਾਰਾਜ ਜੀ ਨੂੰ ਰੱਖਿਆ ਜਾਂਦਾ ਹੈ। ਤੇ ਇਤਿਹਾਸਕਾਰ ਲਿਖਦੇ ਨੇ ਵੀ 5 ਦਿਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਜਿਹੜਾ ਹੈ ਉਹ ਤਸੀਹੇ ਦਿੱਤੇ ਗਏ। ਪਹਿਲੇ ਦਿਨ ਪਾਤਸ਼ਾਹ ਮਹਾਰਾਜ ਜੀ ਨੂੰ ਉਬਲਦੀ ਦੇਗ ਦੇ ਵਿੱਚ ਵੀ ਬਿਠਾਇਆ ਗਿਆ, ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਤੱਤੀ ਤਵੀ ਤੇ ਵੀ ਬਿਠਾਇਆ ਗਿਆ, ਫਿਰ ਸਿਰ ਦੇ ਉੱਤੇ ਤੱਤੇ ਰੇਤ ਦੇ ਕੜਛੇ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਸਿਰ ਦੇ ਉੱਤੇ ਪਾਏ ਗਏ। ਅੱਜ ਜਿੱਥੇ ਲਾਲ ਖੂਹੀ ਹੈ ਨਾ ਲਾਹੌਰ ਦੇ ਵਿੱਚ, ਹੁਣ ਤੇ ਚਲੋ ਉੱਥੇ ਚਿਰਾਗ ਬਲਦੇ ਨੇ, ਇੱਥੇ ਅੱਜ ਤੋਂ 100 ਸਾਲ ਪਹਿਲਾਂ ਗੁਰਦੁਆਰਾ ਹੁੰਦਾ ਸੀ, ਜਿਹਦੀਆਂ ਫੋਟੋਆਂ ਤੁਹਾਨੂੰ ਅੱਜ ਵੀ ਮਿਲ ਜਾਣਗੀਆਂ। ਪਰ ਸਮਾਂ ਪਿਆ ਵੀ ਵੰਡ ਤੋਂ ਬਾਅਦ ਅੱਜ ਉੱਥੇ ਚਿਰਾਗ ਬਲਦੇ ਨੇ। ਉਸ ਲਾਲ ਖੂਹੀ ਦੇ ਉੱਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਤਸੀਹੇ ਦਿੱਤੇ ਗਏ ਨੇ। ਤੇ ਜਦੋਂ ਤਸੀਹੇ ਦਿੱਤੇ ਗਏ, ਹੁਣ ਇਹ ਸੱਚਮੁੱਚ ਹੀ ਹੈ ਵੀ ਜਿਹੜਾ ਗੁਰੂ ਕਦੇ ਮਖਮਲੀ ਸੇਜਾਂ ਦੇ ਉੱਤੇ ਸੌਂਦਾ ਸੀ, ਜਿਹੜਾ ਗੁਰੂ ਦੇ ਸਿਰ ਦੇ ਉੱਤੇ ਚੌਰ ਚੱਲਦਾ ਸੀ, ਅੱਜ ਮੀਆਂ ਮੀਰ ਦੀਆਂ ਅੱਖਾਂ ਦੇ ਵਿੱਚ ਪਾਣੀ ਆਇਆ। ਕਹਿਣ ਲੱਗਾ, ਮਹਾਰਾਜ, ਜੇ ਤੁਸੀਂ ਕਹੋ ਤੇ ਇਸ ਧਰਤੀ ਨੂੰ ਹਿਲਾ ਦਈਏ, ਇਹਨਾਂ ਦਾ ਨਾਸ਼ ਕਰ ਦਈਏ। ਮਹਾਰਾਜ ਕਹਿੰਦੇ, ਨਹੀਂ ਸਾਈਂ ਮੀਆਂ ਮੀਰ, ਇਹ ਵੀ ਉਸ ਪਰਮਾਤਮਾ ਵਾਹਿਗੁਰੂ ਦਾ ਹੁਕਮ ਹੈ। ਮਹਾਰਾਜ ਜੀ ਦਾ ਸੱਚਮੁੱਚ ਹੀ ਜਿਹੜਾ ਸਰੀਰ ਹੈ ਉਹ ਇੰਨੇ ਛਾਲੇ ਹੋ ਗਏ। ਤੇ ਅਖੀਰ ਜਦੋਂ ਉਹਨਾਂ ਦੀ, ਇੱਕ ਹੋਰ ਗੱਲ ਮੈਂ ਨੁਕਤਾ ਆਪ ਜੀ ਦੇ ਸਾਹਮਣੇ ਰੱਖਾਂ ਕਿ ਸੋਹਣ ਲਾਲਾ, ਸੋਹਣ ਲਾਲ ਹੈ, ਉਹਨੇ ਆਪਣੀ ਇੱਕ ਫਾਰਸੀ ਦੀ ਕਿਤਾਬ ਲਿਖੀ।
ਉਹ ਕਹਿੰਦਾ ਵੀ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸਰੀਰ ਹੈ ਜਿਹੜਾ, ਉਹ ਛਾਲਿਆਂ ਦੇ ਨਾਲ ਭਰ ਗਿਆ, ਹੁਣ ਬੋਲਿਆ ਵੀ ਨਹੀਂ ਜਾ ਰਿਹਾ ਤੇ ਸਰੀਰ ਦੇ ਵਿੱਚ ਜਾਨ ਵੀ ਨਹੀਂ ਰਹੀ, ਤੇ ਕੋਈ ਬੰਦਾ ਇਸ ਤਰ੍ਹਾਂ ਨਹੀਂ ਕਹਿ ਸਕਦਾ ਵੀ ਹੁਣ ਸਾਨੂੰ ਇਸ਼ਨਾਨ ਦੀ ਲੋੜ ਹੈ। ਡਾਕਟਰ ਗੰਡਾ ਸਿੰਘ ਨੇ ਗੱਲ ਲਿਖੀ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਜਦੋਂ ਰਾਵੀ ਦਰਿਆ ਦੇ ਕਿਨਾਰੇ ਤੇ ਲੈ ਕੇ ਗਏ ਨਾ, ਉਹ ਵੀ ਉਹਨਾਂ ਦੀ ਇੱਕ ਸਜ਼ਾ ਦੇ ਵਿੱਚ ਹੀ ਆਉਂਦਾ ਸੀ, ਕਿਉਂਕਿ ਜਦੋਂ ਇੱਕ ਜਲੇ ਹੋਏ ਸਰੀਰ ਦੇ ਉੱਤੇ ਠੰਡਾ ਪਾਣੀ ਪੈਂਦਾ ਹੈ ਤੇ ਪੀੜਾ ਹੋਰ ਵੱਧਦੀ ਹੈ। ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਉਸ ਰਾਵੀ ਦਰਿਆ ਦੇ ਉੱਤੇ ਲਿਜਾ ਕੇ ਮਹਾਰਾਜ ਜੀ ਦੇ ਸਰੀਰ ਨੂੰ ਡੋਬਿਆ ਗਿਆ। ਤੇ ਇਸ ਤੋਂ ਪਹਿਲਾਂ ਦੋ ਬੰਦਿਆਂ ਦੇ ਨਾਂ ਆਉਂਦੇ ਨੇ ਜਿਨ੍ਹਾਂ ਨੇ ਖੁਸਰੋ ਦੀ ਸਹਾਇਤਾ ਕੀਤੀ ਸੀ। ਉਹਨਾਂ ਨੂੰ ਇੱਕ ਸਜ਼ਾ ਦਿੱਤੀ ਗਈ ਸੀ ਵੀ ਉਹਨਾਂ ਦੇ ਸਰੀਰਾਂ ਨੂੰ ਕੁੱਤਿਆਂ ਤੇ ਖੋਤਿਆਂ ਦੀ ਖੱਲ ਦੇ ਵਿੱਚ ਮੜ੍ਹ ਕੇ, ਜਹਾਂਗੀਰ ਦੇ ਲਾਹੌਰ ਦੇ ਵਿੱਚ ਸਜ਼ਾ ਦੇ ਕੇ ਆਇਆ ਸੀ ਵੀ ਉਹਨਾਂ ਦੀ ਖੱਲ ਨੂੰ ਮੜ੍ਹ ਕੇ ਤੇ ਉਹਨਾਂ ਨੂੰ ਬਾਜ਼ਾਰ ਦੇ ਵਿੱਚ ਗੇੜੇ ਦਵਾਏ ਗਏ ਸਨ। ਤੇ ਇੱਥੋਂ ਤੱਕ ਵੀ ਲਿਖਿਆ ਗਿਆ ਵੀ ਉਹਨਾਂ ਨੇ ਇਹ ਵੀ ਸਜ਼ਾ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਦੇਣ ਦੇ ਲਈ ਇਹ ਸੋਚਿਆ ਸੀ ਵੀ ਪਾਤਸ਼ਾਹ ਮਹਾਰਾਜ ਜੀ ਦੇ ਸਰੀਰ ਨੂੰ ਖੱਲ ਦੇ ਵਿੱਚ ਮੜ੍ਹਨਾ ਹੈ। ਇੱਥੋਂ ਤੱਕ, ਕਿਉਂਕਿ ਜਿਵੇਂ ਜਿਵੇਂ ਨਵੀਆਂ ਖੋਜਾਂ ਆਉਂਦੀਆਂ ਨੇ, ਕਿਉਂਕਿ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਜਿਹੜੇ ਸ਼ਹਾਦਤ ਦੇ ਪ੍ਰਮਾਣ ਨੇ ਨਾ, ਉਹ ਸਭ ਤੋਂ ਵੱਧ ਨੇ ਜਿਹੜੇ ਉਹ ਫਾਰਸੀ ਸਰੋਤਾਂ ਦੇ ਵਿੱਚ ਮਿਲਦੇ ਨੇ। ਇਸ ਕਰਕੇ ਇਸ ਤਰ੍ਹਾਂ ਅੱਜ ਦੇ ਦਿਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ਼ਹੀਦ ਕੀਤਾ ਗਿਆ। ਜਹਾਂਗੀਰ ਨੇ ਸੋਚਿਆ ਸੀ ਕਿ ਅੱਜ ਤੋਂ ਬਾਅਦ ਸਿੱਖੀ ਨੂੰ ਖਤਮ ਕਰ ਦਿੱਤਾ ਗਿਆ, ਪਰ ਉਹ ਨਹੀਂ ਜਾਣਦਾ ਸੀ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣਾ ਖੂਨ ਦੇ ਕੇ ਸਿੱਖੀ ਦੀਆਂ ਜੜ੍ਹਾਂ ਦੇ ਵਿੱਚ ਅੱਜ ਆਪਣਾ ਪਾਣੀ ਦੀ ਜਗ੍ਹਾ ਖੂਨ ਪਾ ਕੇ ਇਸ ਬੂਟੇ ਨੂੰ ਇੰਨਾ ਫਲੀਭੂਤ ਕੀਤਾ ਕਿ ਖਾਲਸਾ ਅੱਜ ਵੀ ਸੰਸਾਰ ਦੇ ਵਿੱਚ ਵਸਦਾ ਹੈ, ਪਰ ਜਹਾਂਗੀਰ ਦੇ ਵੰਸ਼ਜ ਹੁਣ ਸੰਸਾਰ ਦੇ ਵਿੱਚ ਨਹੀਂ ਰਹੇ। ਐਸੇ ਗੁਰੂ ਨੂੰ ਕਰੋੜਾਂ ਵਾਰ ਸਿਜਦਾ ਕਰਦੇ ਹਾਂ, ਮਹਾਰਾਜ ਜੀ ਦੀ ਸ਼ਹਾਦਤ ਨੂੰ ਅਨੇਕਾਂ ਵਾਰੀ ਸਿਜਦਾ। ਸੋ ਆਓ ਅੱਜ ਗੁਰੂ ਘਰ ਵਿਖੇ ਭਾਈ ਵੱਧ ਚੜ੍ਹ ਕੇ ਹਾਜ਼ਰੀਆਂ ਭਰੋ। ਸਾਰਾ ਦਿਨ ਦੀਵਾਨ ਸਜਣੇ ਨੇ ਕਿ ਗੁਰੂ ਠੰਡਾ ਰਿਹਾ, ਇਸ ਕਰਕੇ ਅਸੀਂ ਗੁਰੂ ਘਰਾਂ ਦੇ ਵਿੱਚ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾਉਂਦੇ ਹਾਂ। ਅੱਜ ਗੁਰੂ ਘਰ ਵਿਖੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਚੱਲ ਰਹੀਆਂ ਨੇ। ਇੱਥੇ ਆਓ, ਦੀਵਾਨ ਵੀ ਸੁਣੋ ਤੇ ਛਬੀਲ ਵੀ ਛਕੋ। ਆਪ ਸਰਬੱਤ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ। ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।